ਸਤਿ ਸ਼੍ਰੀ ਅਕਾਲ ਜੀ ਨਮਸਕਾਰ ਵਾਇਕਾ ਜੀ ਦਾ ਖਾਲਸਾ ਵਾਇਕਾ ਜੀ ਕੀ ਫਤਿਹ ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਢਾਲੀਵਾਲ ਕਰਰਵੰਤੀ ਪੰਜਾਬ ਮੈਂ ਆਪਣੇ ਇਹ ਜਨਾਲਾ ਦਮਤਸੀ ਨੂੰ ਦੱਸਣਾ ਚਾਹੁੰਦਾ ਕਿ ਅਸੀਂ ਮਤਲਬ ਪਿਛਲੇ ਸਾਲ ਵੀ ਵਰਲਡ ਕੈਨਸਰ ਜਿਹੜੀ ਆਰਗੇਨਾਈਜੇਸ਼ਨ ਹੈ ਡਾਕਟਰ ਕਵਨ ਸਿੰਘ ਢਾਲੀਵਾਲ ਜੀ ਅਤੇ ਉਸ ਆਰਗੇਨਾਈਜੇਸ਼ਨ ਦੇ ਇੱਕ ਵੱਡੇ ਦਿੱਤਾ ਜਿਹੜੇ ਸੰਨਮ ਕਾਲੋਂ ਜੀ ਜਿਹੜੇ ਮੈਸਟਰ ਨੇ ਵਰਲਡ ਕੈਨਸਰ ਕਿ ਆਸਟ੍ਰੇਲੀਆ ਦੇ ਉਨਦੀ ਗਵਾਈ ਦੇ ਹੇਠ ਵਿੱਚ ਅਸੀਂ ਇਸ ਸਤਾ ਵੱਲੋਂ ਜਿਹੜਾ ਪੂਰੇ ਅੰਮ੍ਰਿਤਸਰ ਜ਼ਿਲ੍ਹੇ ਵਿੱਚ ਵੀ ਕੈਂਸਰ ਚੈੱਕਅਪ ਤੇ ਜਾਗਰੂਕ ਕੈਂਪ ਲਗਾਏ ਜਾ ਰਹੇ ਜਿਨ੍ਹਾਂ ਵਿੱਚੋਂ 10 ਕੈਂਪ ਅਸੀਂ ਕੱਲੇ ਅਜਨਾਲੇ ਦੇ ਵਿੱਚ ਲਾ ਰਹੇ ਵਿਧਾਨ ਸਭਾ ਹਲਕਾ ਅਜਨਾਲੇ ਦੇ ਅਸੀਂ ਮੰਨਦੇ ਜਿਹੜਾ 26 ਦਸੰਬਰ ਤੋਂ ਲੈ ਕੇ 15 ਜਨਵਰੀ 2025 ਤੱਕ ਜਿਹੜਾ ਅਜਨਾਲੇ ਹਲਕੇ ਚ ਵੱਖ-ਵੱਖ ਕੈਂਪ ਲਾਵਾਂਗੇ ਉਹਦੀ ਮੈਂ ਤੁਹਾਨੂੰ ਡੇਟਾ ਦੱਸਦਾ ਮੇਰੀ ਅਜਨਾਲਾ ਨਿਵਾਸੀਆਂ ਨੂੰ ਆਪਣੇ ਪਰਿਵਾਰਵਾਂ ਨੂੰ ਸਾਰਿਆਂ ਬੇਨਤੀ ਹੈ ਕਿ ਕੈਂਸਰ ਬੜੀ ਨਾਮਰਦ ਬਿਮਾਰੀ ਹੈ ਦਾ ਸਮੇਂ ਸਿਰ ਪਤਾ ਲੱਗਣਾ ਬੜਾ ਜ਼ਰੂਰੀ ਹੈ ਤੁਸੀਂ ਸਾਰਿਆਂ ਨੇ ਜਿੱਦੂ ਜਿੱਦੂ ਵੀ ਇਸ ਚੀਜ਼ ਦਾ ਕੋਈ ਸ਼ੱਕ ਹੈ ਕੁਝ ਵੀ ਹੈ ਉਹ ਇਸ ਕੈਂਪਾਂ ਦੇ ਵਿੱਚ ਜਰੂਰ ਆਵੇ ਤੇ ਚੈੱਕ ਕਰਾਵੇ ਕਿਉਂਕਿ ਉੱਦਾਂ ਚੈਕਿੰਗ ਤੇ ਗਰੀਬ ਲੋਕਾਂ ਦੇ ਕੀ ਆਮ ਲੋਕਾਂ ਦੇ ਬਹੁਤ ਪੈਸੇ ਜਿਹੜੇ ਲੱਗ ਜਾਂਦੇ ਆ ਸੋ ਅਸੀਂ 26 ਤਰੀਕ ਨੂੰ ਐਸੇ 26 ਦਸੰਬਰ ਨੂੰ ਮਦਦ ਅਸੀਂ ਸ਼ੁਰੂ ਕਰਾਂਗੇ 26 ਤਸਬਰ ਨੂੰ ਅਸੀਂ ਕੀਰਤਨ ਦਾ ਬਾਸ ਸੁਸਾਇਟੀ ਅਜਨਾਲਾ ਚ ਜਿਹੜਾ ਪਹਿਲਾ ਕੈਂਪ ਜਿਹੜਾ ਲਾਵਾਂਗੇ ਦੂਜਾ ਕੈਂਪ ਅਸੀਂ 27 ਤਰੀਕ ਨੂੰ ਗੁਰਕਾ ਬਾਗ ਗੁਰਦਾਸ ਸਾਹਿਬ ਦੇ ਬਾਹਰ ਲਾਵਾਂਗੇ ਤੀਜਾ ਕੈਂਪ ਅਸੀਂ 28 ਬਾਦਾਂ 2024 ਨੂੰ ਮੇਰ ਪਿੰਡ ਝਗਦੇ ਇਕਲਾ ਚ ਲੱਗੂਗਾ ਅਤੇ ਚੌਥਾ ਕੈਂਪ ਜਿਹੜਾ 29 ਬਾਦਾਂ 24 ਨੂੰ ਅਸੀਂ ਪਿੰਡ ਚੱਕ ਹਾਲ ਦੇ ਵਿੱਚ ਲਾਵਾਂਗੇ ਫਿਰ ਅਸੀਂ 2 ਜਨਵਰੀ ਨੂੰ ਪਿੰਡ ਗੱਗੋਬਾਲ ਦੇ ਵਿੱਚ 4 ਜਨਵਰੀ ਨੂੰ ਦਮਦਾਸ 7 ਜਲਦੀ ਨੂੰ ਪਿੰਡ ਬੰਦਰਵਾਲ ਗੁਰਦਆਰਾ ਬਾਬਾ ਗੰਮ ਚੱਕ ਜਿੱਦੇ ਲਾਵਾਂਗੇ ਅਤੇ 10 ਜਲਦੀ ਨੂੰ ਪਿੰਡ ਸਾਦਕਦੇ 14 ਜਲਦੀ ਨੂੰ ਪਿੰਡ ਖਤਾਏ ਕਲਾ ਅਤੇ 15 ਜਲਦੀ ਨੂੰ ਪਿੰਡ ਸੁਧਾਰ ਦੇ ਵਿੱਚ ਲਾਵਾਂਗੇ ਇਹ ਕੈਂਪ ਜਿਹੜੇ ਆ ਬਹੁਤ ਹੀ ਮਤਲਬ ਜਿਹੜੇ ਕੈਂਪਾਂ ਦੇ ਵਿੱਚ ਤੁਸੀਂ ਆਪਣੇ ਚੈੱਕਅਪ ਕਲਾ ਕੇ ਤੁਸੀਂ ਤੁਹਾਡੇ ਸਿਹਤ ਵਾਸਤੇ ਬਹੁਤ ਹੀ ਜ਼ਰੂਰੀ ਨੇ ਇਹ ਚੈੱਕਅਪ ਜਿਹੜਾ ਕਰਾਓ ਮੈਂ ਜਿਹੜੇ ਵਰਲਡ ਕੈਂసర్ ਕੇ ਆਰਗੇਨਾਈਜੇਸ਼ਨ ਦੇ ਗਲੋਬਲ ਅੰਬੈਸਡਰ ਨੇ ਸ਼੍ਰੀ ਕਰਮਨ ਸਿੰਘ ਢਾਲੀਵਾਲ ਜੀ ਉਹਨਾਂ ਦਾ ਅਤੇ ਜਿਹੜੇ ਆਸਟ੍ਰੇਲੀਆ ਦੇ ਵਿੱਚ ਸਦਮ ਕਾਲੋਂ ਜੀ ਜਿਹੜੇ ਇਨਵੈਸਟਰ ਵਰਲਡ ਕੇ ਕੇਸਰ ਕੇ ਆ ਉਹਨਾਂ ਦੋਵਾਂ ਦਾ ਬਹੁਤ ਧੰਨਵਾਦ ਕਰਨਾ ਚਾਹੁੰਦਾ ਕਿ ਉਹਨਾਂ ਨੇ ਪਿਛਲੀ ਵਾਰ ਵੀ ਸਾਧੂ ਮੌਕਾ ਦਿੱਤਾ ਸੀਗਾ ਤੇ ਐਰਕਾ ਵੀ ਬਾਰਡਰ ਦਾ ਏਰੀਆ ਹੁਣ ਕਰਕੇ ਉਹਨਾਂ ਦੇ ਫੇਲ ਬਾਰਡਰ ਦੇ ਲੋਕਾਂ ਨੂੰ ਜਿਹੜਾ ਮੌਕਾ ਦਿੱਤਾ ਸੀ ਪ੍ਰੈਸ ਕੀਤੀ ਸੀਗੀ ਸੋ ਅਸੀਂ ਇਹ ਕੈਂਪ ਜਿਹੜੇ ਆਰਗੇਨਾਈਜ਼ ਕਰਦੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਜੇ ਜਿੰਨੇ ਜਿੰਨੇ ਵੀ ਚੈੱਕ ਕਰਾਉਣਾ 26 ਦਸੰਬਰ ਤੋdate 15 ਜਨਵਰੀ ਤੱਕ ਇਹਨਾਂ 10 ਕੇ ਪੱਧਰ ਵਿੱਚ ਤੁਸੀਂ ਜੁੜ ਆਇਓ ਤੁਹਾਡਾ ਧੰਨਵਾਦ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਆਪਣੀ ਇਹ ਜਨਾਲਾ ਦਮਤਸੀਆਂ ਨੂੰ ਦੱਸਣਾ ਚਾਹੁੰਦਾ ਕਿ ਅਸੀਂ ਮਤਲਬ ਪਿਛਲੇ ਸਾਲ ਵੀ ਵਰਲਡ ਕੈਂਸਰ ਕੇ ਜਿਹੜੀ ਆਰਗੇਨਾਈਜੇਸ਼ਨ ਹੈ ਡਾਕਟਰ ਕਮਲ ਸਿੰਘ ਧਾਲੀਵਾਲ ਜੀ ਅਤੇ ਉਸ ਆਰਗੇਨਾਈਜੇਸ਼ਨ ਦੇ ਇੱਕ ਵੱਡੇ ਦਿੱਤਾ ਜਿਹੜੇ ਸੰਨਮ ਕਾਲੋਂ ਜੀ ਜਿਹੜੇ ਮੈਸਟਰ ਨੇ ਵਰਲਡ ਕੈਂਸਰ ਕੇ ਆਸਟ੍ਰੇਲੀਆ ਦੇ ਉਨਦੀ ਗਵਾਈ ਦੇ ਹੇਠ ਵਿੱਚ ਅਸੀਂ ਇਸ ਸਤਾ ਵੱਲੋਂ ਜਿਹੜਾ ਪੂਰੇ ਅੰਮ੍ਰਿਤਸਰ ਜ਼ਿਲ੍ਹੇ ਵਿੱਚ ਵੀ ਕੈਂਸਰ ਚੈੱਕਅਪ ਤੇ ਜਾਗਰੂਕ ਕੈਂਪ ਲਗਾਏ ਜਾ ਰਹੇ ਜਿਨ੍ਹਾਂ ਵਿੱਚੋਂ 10 ਕੈਂਪ ਅਸੀਂ ਕੱਲੇ ਅਜਨਾਲੇ ਦੇ ਵਿੱਚ ਲਾਦੇ ਵਿਧਾਨ ਸਭਾ ਹਲਕਾ ਅਜਨਾਲੇ ਦੇ ਅਸੀਂ ਮੰਨਦੇ ਜਿਹੜਾ 26 ਦਸੰਬਰ ਤੋਂ ਲੈ ਕੇ 15 ਜਨਵਰੀ 2025 ਤੱਕ ਜਿਹੜਾ ਅਜਨਾਲੇ ਹਲਕੇ ਚ ਵੱਖ-ਵੱਖ ਕੈਂਪ ਲਾਵਾਂਗੇ ਉਹਦੀ ਮੈਂ ਤੁਹਾਨੂੰ ਡੇਟਾ ਦੱਸਦਾ ਮੇਰੀ ਅਜਨਾਲਾ ਨਿਵਾਸੀਆਂ ਨੂੰ ਆਪਣੇ ਪਰ ਪਰਵਾਹ ਨੂੰ ਸਾਰਿਆਂ ਨੂੰ ਸਾਰਨ ਬੇਤੀ ਹੈ ਕਿ ਕਈਸੇ ਬੜੀ ਨਾਮਰਦ ਬਿਮਾਰੀ ਇਹਦਾ ਸਮੇਂ ਸਿਰ ਪਤਾ ਲੱਗਣਾ ਬੜਾ ਜ਼ਰੂਰੀ ਹੈ ਤੁਸੀਂ ਸਾਰਿਆਂ ਨੇ ਜਿੱਦੂ ਜਿੱਦੂ ਵੀ ਇਸ ਚੀਜ਼ ਦਾ ਕੋਈ ਸ਼ੱਕ ਹੈ ਕੁਝ ਵੀ ਹੈ ਉਹ ਇਸ ਕੈਂਪਾ ਦੇ ਵਿੱਚ ਜਰੂਰ ਆਵੇ ਤੇ ਚੈੱਕ ਕਰਾਵੇ ਕਿਉਂਕਿ ਉਧਰ ਚੈਕਿੰਗ ਤੇ ਗਰੀਬ ਲੋਕਾਂ ਦੇ ਕੀ ਆਮ ਲੋਕਾਂ ਦੇ ਬਹੁਤ ਪੈਸੇ ਜਿਹੜੇ ਲੱਗ ਜਾਂਦੇ ਆ ਸੋ ਅਸੀਂ 26 ਤਰੀਕ ਨੂੰ ਐਸੇ 26 ਦਸੰਬਰ ਨੂੰ ਮਤਲਬ ਅਸੀਂ ਸ਼ੁਰੂ ਕਰਾਂਗੇ ਸ਼ਬੀਸ ਸੱਬਰ ਨੂੰ ਅਸੀਂ ਕੀਰਤਨ ਦਵਾਸ ਸੁਸਾਇਟੀ ਅਜਨਾਲਾ ਚ ਜਿਹੜਾ ਪਹਿਲਾ ਕੈਂਪ ਜਿਹੜਾ ਲਾਵਾਂਗੇ ਦੂਜਾ ਕੈਂਪ ਅਸੀਂ 27 ਤਰੀਕ ਨੂੰ ਗੁਰਕਾ ਬਾਗ ਗੁਰਦਆਰਾ ਸਾਹਿਬ ਦੇ ਬਾਹਰ ਲਾਵਾਂਗੇ ਤੀਜਾ ਕੈਂਪ ਅਸੀਂ 28 ਬਾਦਾਂ 2024 ਨੂੰ ਮੇਰ ਪਿੰਡ ਚਿਕਦੇ ਇਕਲਾ ਚ ਲੱਗੂਗਾ ਅਤੇ ਚੌਥਾ ਕੈਂਪ ਜਿਹੜਾ 29 ਬਾਦਾਂ 24 ਨੂੰ ਅਸੀਂ ਪਿੰਡ ਚੱਕ ਹੌਲ ਦੇ ਵਿੱਚ ਲਾਵਾਂਗੇ ਫਿਰ ਅਸੀਂ 2 ਜਨਵਰੀ ਨੂੰ ਪਿੰਡ ਗੱਗੋਬਾਲ ਦੇ ਵਿੱਚ 4 ਜਨਵਰੀ ਨੂੰ ਦਮਦਾਸ 6 ਜਲਦੀ ਨੂੰ ਪਿੰਡ ਬੰਦਰਵਾਲ ਗੁਰਦਆਰਾ ਬਾਬਾ ਗੰਮ ਚੱਕ ਜਿੱਦੇ ਲਾਵਾਂਗੇ ਅਤੇ 10 ਜਲਦੀ ਨੂੰ ਪਿੰਡ ਸਾਦਕਦੇ 14 ਜਲਦੀ ਨੂੰ ਪਿੰਡ ਖਤਾਏ ਕਲਾ ਅਤੇ 15 ਜਲਦੀ ਨੂੰ ਪਿੰਡ ਸੁਧਾਰ ਦੇ ਵਿੱਚ ਲਾਵਾਂਗੇ ਇਹ ਕੈਂਪ ਜਿਹੜੇ ਆ ਬਹੁਤ ਹੀ ਮਤਲਬ ਜਿਹੜੇ ਕੈਂਪਾਂ ਦੇ ਵਿੱਚ ਤੁਸੀਂ ਆਪਣੇ ਚੈੱਕਅਪ ਕਲਾ ਕੇ ਤੁਸੀਂ ਤੁਹਾਡੇ ਸਿਹਤ ਵਾਸਤੇ ਬਹੁਤ ਹੀ ਜ਼ਰੂਰੀ ਨੇ ਇਹ ਚੈੱਕਅਪ ਜਿਹੜਾ ਕਰਾਓ ਮੈਂ ਜਿਹੜੇ ਵਰਲਡ ਕੈਂసర్ ਕੇਅਰ ਆਰਗੇਨਾਈਜੇਸ਼ਨ ਦੇ ਗਲੋਬਲ ਅੰਬੈਸਡਰ ਨੇ ਸ੍ਰੀ ਕਰਮਨ ਸਿੰਘ ਢਾਲੀਵਾਲ ਜੀ ਉਹਨਾਂ ਦਾ ਅਤੇ ਜਿਹੜੇ ਆਸਟ੍ਰੇਲੀਆ ਦੇ ਵਿੱਚ ਸੰਦਮ ਕਾਲੋਂ ਜੀ ਜਿਹੜੇ ਇਨਵੈਸਟਰ ਵਰਲਡ ਕੇ ਕਿਸਰ ਕੇ ਆਏ ਉਹਨਾਂ ਦੋਵਾਂ ਦਾ ਬਹੁਤ ਧੰਨਵਾਦ ਕਰਨਾ ਚਾਹੁੰਦਾ ਕਿ ਉਹਨਾਂ ਨੇ ਪਿਛਲੀ ਵਾਰ ਵੀ ਸਾਧੂ ਮੌਕਾ ਦਿੱਤਾ ਸੀਗਾ ਤੇ ਐਰਕਾ ਵੀ ਬਾਰਡਰ ਦਾ ਏਰੀਆ ਹੁਣ ਕਰਕੇ ਉਹਨਾਂ ਦੇ ਫੇਲ ਬਾਰਡਰ ਦੇ ਲੋਕਾਂ ਨੂੰ ਜਿਹੜਾ ਮੌਕਾ ਦਿੱਤਾ ਸੀ ਪ੍ਰੈਸ ਕੀਤੀ ਸੀਗੀ ਸੋ ਅਸੀਂ ਇਹ ਕੈਂਪ ਜਿਹੜੇ ਆਰਗੇਨਾਈਜ਼ ਕਰਦੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਜੇ ਜਿੰਨੇ ਜਿੰਨੇ ਵੀ ਚੈੱਕ ਕਰਾਉਣਾ 26 ਦਸੰਬਰ ਤੋdate 15 ਤਵਰੀ ਤੱਕ ਇਹਨਾਂ 10 ਕੇ ਪਦ ਵਿੱਚ ਤੁਸੀਂ ਜੁੜ ਆਇਓ ਤੁਹਾਡਾ ਧੰਨਵਾਦ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ